ਲਓ ਜੀ, ਅੱਜ ਭਗਵੰਤ ਮਾਨ ਦੀ ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਦਾ ਜਲੂਸ ਨਿਕਲ ਗਿਆ ਹੈ, ਸਭ ਕੁਝ ਨੰਗਾ ਹੋ ਗਿਆ ਹੈ। ਭ੍ਰਿਸ਼ਟਾਚਾਰ ਦੇ ਵਿਰੁੱਧ ਜ਼ੀਰੋ ਟੋਲਰੈਂਸ ਦਾ ਜਲੂਸ ਨਿਕਲ ਗਿਆ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਖੁਦ ਭ੍ਰਿਸ਼ਟਾਚਾਰ ਦੇ ਵਿਰੁੱਧ ਜਿਹੜੀ ਗਵਾਹੀ ਦੇਣੀ ਸੀ, ਉਹ ਨਹੀਂ ਦਿੱਤੀ ਤੇ ਜਿਹੜੇ ਸਬੂਤ ਭ੍ਰਿਸ਼ਟਾਚਾਰ ਦੇ ਖਿਲਾਫ ਇਕੱਲੇ ਭਗਵੰਤ ਮਾਨ ਸਾਹਿਬ ਕੋਲੇ ਸੀ, ਜਿਹੜੇ ਉਹਨਾਂ ਨੇ ਪੂਰੇ ਪੰਜਾਬ ਸਾਹਮਣੇ ਖੁਦ ਮੰਨੇ ਸੀ, ਉਹ ਉਹਨਾਂ ਨੇ ਦਿੱਤੇ ਨਹੀਂ, ਪੇਸ਼ ਨਹੀਂ ਕੀਤੇ ਤੇ ਆਪਣਾ ਇੱਕ ਮੰਤਰੀ ਬਚਾ ਲਿਆ ਹੈ। ਦੇਖੋ ਜੀ, ਕਹਿੰਦੇ ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਪਠੋਰੇ ਨੂੰ। ਪਿਛਲੀਆਂ ਪਾਰਟੀਆਂ ਤੇ ਇਹ ਸਵਾਲ ਉੱਠਦੇ ਸੀ ਕਿ ਉਹ ਆਪਦੇ ਮੰਤਰੀਆਂ ਤੇ ਲੀਡਰਾਂ ਨੂੰ ਸਾਰੇ ਕੇਸਾਂ ਤੋਂ ਬਚਾ ਲੈਂਦੀਆਂ ਨੇ, ਕਾਰਵਾਈਆਂ ਤੋਂ ਬਚਾ ਲੈਂਦੀਆਂ ਨੇ, ਤੇ ਪਰ ਭਗਵੰਤ ਮਾਨ ਸਾਹਿਬ ਹੋਰਾਂ ਨੇ ਵੀ ਅੱਜ ਇੰਜ ਹੀ ਕੀਤਾ ਜਾਪਦਾ ਹੈ। ਵੇਖੋ ਜੀ, ਤੁਹਾਨੂੰ ਯਾਦ ਹੋਣਾ, ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ 2022 ਚ ਭਗਵੰਤ ਮਾਨ ਸਾਹਿਬ ਹੋਰਾਂ ਦੀ, ਤਾਂ ਇਹਨਾਂ ਨੇ ਆਪਣੇ ਹੀ ਸਿਹਤ ਮੰਤਰੀ ਵਿਜੇ ਸਿੰਗਲਾ ਨੂੰ ਫੜ ਲਿਆ ਸੀ ਔਰ ਉਸ ਵਕਤ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਇਹ ਜਿਹੜਾ ਸਾਡਾ ਸਿਹਤ ਮੰਤਰੀ ਹੈ, ਇਹ ਸਿਹਤ ਸਹੂਲਤਾਂ ਦੇ ਵਿੱਚ 1% ਕਮਿਸ਼ਨ ਲੈਣ ਦਾ ਭ੍ਰਿਸ਼ਟਾਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਗਵੰਤ ਮਾਨ ਸਾਹਿਬ ਨੇ, ਆਹ ਤੁਹਾਨੂੰ ਮੈਂ ਵੀਡੀਓ ਦਿਖਾਉਣਾ, ਆਹ ਜਿਹੜੀ ਪੋਸਟ ਹੈ ਲਿਖ ਕੇ ਸੋਸ਼ਲ ਮੀਡੀਆ ਤੇ ਆਪ ਪਾਈ ਸੀ ਭਗਵੰਤ ਮਾਨ ਨੇ ਤੇ ਨਾਲੇ ਵੀਡੀਓ ਬਣਾ ਕੇ ਪਾਈ ਸੀ। ਵੀਡੀਓ ਮੈਂ ਤੁਹਾਨੂੰ ਅੱਗੇ ਦਿਖਾਉਣਾ। ਮਾਨ ਸਾਹਿਬ ਨੇ ਕਿਹਾ ਸੀ ਕਿ ਇਸ ਮੰਤਰੀ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਮੇਰੇ ਕੋਲ ਸਬੂਤ ਆਏ ਨੇ ਤੇ ਮੇਰੇ ਕੋਲ ਇਹ ਜਿਹੜਾ ਮੰਤਰੀ ਹੈ, ਉਹ ਮੰਨ ਵੀ ਗਿਆ ਕਿ ਹਾਂ, ਮੈਂ ਇਹ ਗਲਤੀ ਕੀਤੀ ਹੈ। ਤਾਂ ਭਗਵੰਤ ਮਾਨ ਨੇ ਇਹ ਵੀ ਕਿਹਾ ਸੀ ਕਿ ਮੈਂ ਇਹ ਗੁਨਾਹ ਲੁਕੋ ਵੀ ਸਕਦਾ ਸੀ, ਕਿਉਂਕਿ ਮੀਡੀਆ ਦੇ ਵਿੱਚ ਕਿਤੇ ਵੀ ਹੋਰ ਉਹ ਸਬੂਤ ਨਸ਼ਰ ਨਹੀਂ ਹੋਏ, ਕਿਸੇ ਕੋਲ ਵੀ ਉਹ ਵੀਡੀਓ ਸਬੂਤ ਨਹੀਂ ਗਏ ਜੋ ਮੇਰੇ ਕੋਲ ਪਹੁੰਚੇ ਨੇ। ਪਰ ਹੁਣ ਕੀ ਹੋਇਆ ਭਰਾਓ? ਮੈਂ ਕਿਉਂ ਬੋਲੀ ਜਾਨਾ, ਮੈਂ ਕਿਉਂ ਚੀਕੀ ਜਾਨਾ, ਮੇਰੇ ਕਿਉਂ ਢਿੱਡ ਪੀੜ ਹੈ? ਅਸਲ 'ਚ ਮੇਰੇ ਨਹੀਂ, ਚਾਰ ਚੁਫੇਰੇ ਖਬਰ ਫੈਲ ਗਈ ਹੈ। ਹੁਣ ਉਹੀ ਮੰਤਰੀ ਵਿਜੇ ਸਿੰਗਲਾ, ਜਿਹਨੂੰ ਪਾਰਟੀ 'ਚੋਂ ਉਦੋਂ ਦਾ ਕੱਢ ਦੇਣਾ ਚਾਹੀਦਾ ਸੀ, ਉਹ ਉਦੋਂ ਦਾ ਹੀ ਪਾਰਟੀ ਦੇ ਅੰਦਰ ਵੀ ਸੀ ਔਰ ਇਹਨਾਂ ਨਾਲ ਨੱਚਦਾ ਗਾਉਂਦਾ ਵੀ ਨਜ਼ਰ ਆ ਰਿਹਾ ਸੀ। ਤੇ ਅੱਜ ਕਹਾਣੀ ਸਿਰੇ ਲੱਗ ਗਈ, ਅੱਜ ਤਾਂ ਕਹਾਣੀ ਨਿਬੜ ਹੀ ਗਈ। ਨਾ ਰਿਹਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਅੱਜ ਭਗਵੰਤ ਮਾਨ ਸਰਕਾਰ ਦੀ ਪੁਲਿਸ ਨੇ ਅਦਾਲਤ ਦੇ ਵਿੱਚ ਉਸ ਨੂੰ ਕਲੀਨ ਚਿੱਟ ਦੇਤੀ ਹੈ ਔਰ ਕਲੋਜ਼ਰ ਰਿਪੋਰਟ ਜਿਹੜੀ ਆ, ਉਹ ਅਦਾਲਤ ਦੇ ਵਿੱਚ ਉਹਦੇ ਖਿਲਾਫ ਫਾਈਲ ਕਰ ਦਿੱਤੀ ਹੈ। ਮਤਲਬ ਪੁਲਿਸ ਨੇ ਇਹ ਕਹਿ ਦਿੱਤਾ ਅਦਾਲਤ ਦੇ ਵਿੱਚ ਵੀ ਉਹਦੇ ਖਿਲਾਫ ਕੋਈ ਸਬੂਤ ਨਹੀਂ, ਕੋਈ ਗਵਾਹ ਨਹੀਂ, ਕੁਝ ਮਿਲਿਆ ਨਹੀਂ। ਇੱਕ ਤਰ੍ਹਾਂ ਨਾਲ ਉਹਨੂੰ ਬਿਲਕੁਲ ਸੱਚਾ, ਸਾਫ਼ ਸੁਥਰਾ ਸਾਬਤ ਕਰ ਦਿੱਤਾ ਗਿਆ। ਹੁਣ ਸਵਾਲ ਹੋਰ ਕਿਸੇ ਤੇ ਨਹੀਂ, ਸਵਾਲ ਭਗਵੰਤ ਮਾਨ ਸਾਹਿਬ ਤੇ ਆ। ਉਸ ਮੰਤਰੀ ਦੇ ਖਿਲਾਫ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਸਿਰਫ ਮੇਰੇ ਕੋਲ ਸਬੂਤ ਨੇ, ਸਿਰਫ ਮੇਰੇ ਕੋਲ ਹੀ ਉਹ ਮੰਨਿਆ। ਗਵਾਹ ਵੀ ਤੇ ਸਬੂਤ ਵੀ ਭਗਵੰਤ ਮਾਨ ਸਾਹਿਬ ਖੁਦ ਸਨ। ਪਰ ਜੇ ਮਾਨ ਸਾਹਿਬ ਨੇ ਆਪ ਹੀ ਉਹਦੇ ਖਿਲਾਫ ਗਵਾਹੀ ਨਹੀਂ ਦਿੱਤੀ ਜਾਂ ਅਦਾਲਤ ਨੂੰ ਤੇ ਪੁਲਿਸ ਨੂੰ ਸਬੂਤ ਨਹੀਂ ਦਿੱਤੇ, ਤਾਂ ਫਿਰ ਹੁਣ ਕੀ ਕਿਹਾ ਜਾਵੇ? ਇੱਥੇ ਹੁਣ ਲਿਖਣ ਵਾਲਾ ਕੀ ਲਿਖੇਗਾ? ਕਹਿੰਦੇ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਸਾਡੀ ਜ਼ੀਰੋ ਟੋਲਰੈਂਸ ਹੈ। ਇਹਨਾਂ ਦਾ ਹੀ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹ ਪਹਿਲਾਂ ਹੀ ਕਹਿ ਰਿਹਾ ਸੀ ਕਿ ਇਹ ਸਾਰਾ ਕੁਝ ਡਰਾਮੇਬਾਜ਼ੀ ਹੈ ਲੋਕਾਂ ਨੂੰ ਭਰਮਾਉਣ ਦੇ ਲਈ। ਦੇਖੋ, ਵਿਰੋਧੀ ਪਾਰਟੀਆਂ ਨੇ ਤਾਂ ਬੋਲਣਾ ਹੀ ਹੈ, ਵਿਰੋਧੀ ਪਾਰਟੀਆਂ ਤਾਂ ਅੱਜ ਵੀ ਬੋਲ ਰਹੀਆਂ ਨੇ, ਤੇ ਜਿਹੜੇ ਹੋਰ ਕਈ ਬੁੱਧੀਜੀਵੀ ਨੇ, ਚੇਤਨ ਲੋਕ ਨੇ, ਉਹ ਵੀ ਪਹਿਲਾਂ ਹੀ ਰੌਲਾ ਪਾਉਂਦੇ ਸੀ ਜਦੋਂ ਮੰਤਰੀ ਫੜਿਆ ਸੀ। ਉਸ ਤੋਂ ਬਾਅਦ ਜਦੋਂ ਹੁਣ ਜਲੰਧਰ ਵਾਲਾ ਇਹਨਾਂ ਨੇ ਆਪਣਾ ਹੀ ਐਮਐਲਏ ਗ੍ਰਿਫਤਾਰ ਕੀਤਾ, ਅਰੋੜਾ ਸਾਹਿਬ, ਉਦੋਂ ਵੀ ਲੋਕਾਂ ਨੇ ਕਿਹਾ ਵੀ ਇਹ ਸਭ ਦਿਖਾਵਾ ਹੈ, ਲੁਧਿਆਣਾ ਦੀਆਂ ਚੋਣਾਂ ਜਿੱਤਣ ਦੇ ਲਈ ਦਿਖਾਵਾ ਕੀਤਾ ਜਾ ਰਿਹਾ ਵੀ ਅਸੀਂ ਇਮਾਨਦਾਰ ਹਾਂ, ਉਹਦੇ ਖਿਲਾਫ ਕੋਈ ਤੱਥ ਸਬੂਤ ਪੇਸ਼ ਨਹੀਂ ਹੋਣ ਦੇਣਾ ਤੇ ਜਲੰਧਰ ਵਾਲਾ ਵੀ ਬਰੀ ਕਰਾਇਆ ਜਾਊਗਾ। ਤੇ ਉਸੇ ਦਿਨ ਕੁੰਵਰ ਵਿਜੇ ਪ੍ਰਤਾਪ ਨੇ ਪੋਸਟ ਪਾਈ ਸੀ, ਇਹਨਾਂ ਦੀ ਪਾਰਟੀ ਦਾ ਹੀ ਇੱਕ ਐਮਐਲਏ ਅੰਮ੍ਰਿਤਸਰ ਤੋਂ, ਉਹਨੇ ਕਿਹਾ ਸੀ ਕਿ ਉਦੋਂ ਵੀ ਡਰਾਮਾ ਕੀਤਾ ਗਿਆ ਸੀ ਤੇ ਹੁਣ ਵੀ ਕੀਤਾ ਗਿਆ। ਕੁੰਵਰ ਵਿਜੇ ਪ੍ਰਤਾਪ ਨੇ ਇਹ ਜਿਹੜੀ ਗੱਲ ਆਖੀ ਸੀ, ਅੱਜ ਉਹ ਕਾਫੀ ਜ਼ਿਆਦਾ ਲੋਕਾਂ ਨੂੰ ਠੀਕ ਜਾਪ ਰਹੀ ਆ, ਠੀਕ ਲੱਗ ਰਹੀ ਆ। ਤੁਸੀਂ ਦੇਖੋ, ਉਹ ਕਹਿੰਦੇ ਨੇ ਕਿ ਦੂਜਿਆਂ ਦੀਆਂ ਹੱਥ 'ਚ ਤੇ ਆਪਦੀਆਂ ਕੱਛ 'ਚ। ਬਿਕਰਮ ਮਜੀਠੀਆ ਨੂੰ ਭ੍ਰਿਸ਼ਟਾਚਾਰ ਦੇ ਕੇਸ 'ਚ ਫੜਿਆ ਗਿਆ ਔਰ ਉਹਦੇ ਖਿਲਾਫ ਜਿਹੜੇ ਪਿਛਲੇ ਵਿਜੀਲੈਂਸ ਦੇ ਰਹੇ ਆ ਅਫਸਰ ਜਾਂ ਜਿਹੜੇ ਡੀਜੀਪੀ ਪੰਜਾਬ ਦੇ ਸਾਬਕਾ ਡੀਜੀਪੀ ਜਾਂ ਈਡੀ ਦੇ ਸਾਬਕਾ ਅਧਿਕਾਰੀ, ਉਹਨਾਂ ਸਾਰਿਆਂ ਨੂੰ ਲਿਆ ਲਿਆ ਕੇ ਗਵਾਹੀਆਂ ਦਵਾਈਆਂ ਜਾ ਰਹੀਆਂ। ਮੈਂ ਕਹਿੰਨਾ, ਜੇ ਮਜੀਠੀਆ ਨੇ ਵੀ ਇਹੋ ਜਿਹਾ ਕੁਝ ਕੀਤਾ ਹੋਇਆ ਤਾਂ ਕਾਰਵਾਈ ਉਹਦੇ ਤੇ ਵੀ ਹੋਣੀ ਚਾਹੀਦੀ ਆ, ਬਖਸ਼ਣਾ ਨਹੀਂ ਚਾਹੀਦਾ। ਪਰ ਫਿਰ ਦੂਜਿਆਂ ਵਾਰੀ ਠੋਲੇ ਤੇ ਆਪਣੇ ਵਾਰੀ ਪੋਲੇ ਕਿਉਂ? ਸਵਾਲ ਇਹ ਹੈ। ਹੁਣ ਜੇਕਰ ਕਾਰਵਾਈ ਮਜੀਠੀਆ ਤੇ ਚਾਹੀਦੀ ਆ ਤੇ ਫਿਰ ਆਪਣਾ ਮੰਤਰੀ ਕਿਉਂ ਬਚਾ ਲਿਆ? ਸਵਾਲ ਭਗਵੰਤ ਮਾਨ ਸਾਹਿਬ ਤੇ ਹੈ। ਮਾਨ ਸਾਹਿਬ, ਤੁਸੀਂ ਕਿਹਾ ਸੀ ਕਿ ਮੇਰੇ ਕੋਲ ਸਬੂਤ ਨੇ, ਮੇਰੇ ਕੋਲੋਂ ਮੰਨਿਆ, ਤਾਂ ਫਿਰ ਹੁਣ ਅਦਾਲਤ ਦੇ ਵਿੱਚ ਤੁਸੀਂ ਹੀ ਗਵਾਹੀ ਕਿਉਂ ਨਹੀਂ ਦਿੱਤੀ? ਉਹ ਸਬੂਤ ਪੁਲਿਸ ਨੂੰ ਤੇ ਅਦਾਲਤ ਨੂੰ ਕਿਉਂ ਨਹੀਂ ਦਿੱਤੇ? ਜਾਂ ਤਾਂ ਭਗਵੰਤ ਮਾਨ ਸਾਹਿਬ ਨੇ ਉਦੋਂ ਝੂਠ ਬੋਲਿਆ ਸੀ ਜਦੋਂ ਇਹ ਗੱਲ ਪੂਰੇ ਪੰਜਾਬ ਨੂੰ ਉਹਨਾਂ ਨੇ ਵੀਡੀਓ ਤੇ ਪੋਸਟ ਪਾ ਕੇ ਜਚਾਈ ਸੀ, ਉਦੋਂ ਕਿਹਾ ਸੀ ਨਾ ਕਿ ਮੇਰੇ ਕੋਲ ਸਬੂਤ ਨੇ, ਤੇ ਜਾਂ ਫਿਰ ਹੁਣ ਉਹਨਾਂ ਨੇ ਸਬੂਤ ਤੇ ਗਵਾਹੀ ਦੇਣ ਤੋਂ ਟਾਲਾ ਵੱਟ ਕੇ ਪੂਰੇ ਪੰਜਾਬ ਦੇ ਨਾਲ ਦਗਾ ਕੀਤਾ। ਦੇਖੋ, ਗੱਲਾਂ ਇਹ ਸਖਤ ਨੇ, ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾਵਾਂ ਨੂੰ ਤੇ ਆਗੂ ਸਹਿਬਾਨਾਂ ਨੂੰ ਮੇਰੀਆਂ ਗੱਲਾਂ ਐਂ ਵੀ ਲੱਗ ਸਕਦੀਆਂ ਨੇ ਵੀ ਸਾਨੂੰ ਕਿਉਂ ਬੋਲੀ ਜਾਂਦਾ। ਦੇਖੋ ਯਾਰ, ਤੁਸੀਂ ਅਕਾਲੀਆਂ ਨੂੰ ਬੋਲ ਸਕਦੇ ਹੋ, ਕਾਂਗਰਸ ਨੂੰ ਬੋਲ ਸਕਦੇ ਹੋ, ਬੀਜੇਪੀ ਨੂੰ ਬੋਲ ਸਕਦੇ ਹੋ, ਮੈਂ ਵੀ ਬੋਲਦਾ ਉਹਨਾਂ ਨੂੰ, ਤੇ ਫਿਰ ਤੁਹਾਨੂੰ ਜਿੱਥੇ ਸਵਾਲ ਬਣਦਾ ਹੈ, ਉੱਥੇ ਕਿਉਂ ਨਹੀਂ ਪੁੱਛਿਆ ਜਾ ਸਕਦਾ? ਹੁਣ ਸਵਾਲ ਤਾਂ ਇਹ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਜ਼ਾਰਾਂ ਆਗੂ, ਹਜ਼ਾਰਾਂ ਆਗੂ ਪਿਛਲੇ 3 ਸਾਲ ਤੋਂ ਲੋਕਾਂ ਨੂੰ ਕਹਿ ਰਹੇ ਸੀ ਕਿ ਸਾਡੀ ਸਰਕਾਰ ਨੇ ਆਪਣੇ ਮੰਤਰੀ ਤੇ ਹੀ ਕਾਰਵਾਈ ਕੀਤੀ, ਅਸੀਂ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਹੀ ਨਹੀਂ ਕਰਦੇ, ਹੁਣ ਉਹ ਕੀ ਬੋਲਣਗੇ? ਹੁਣ ਉਹ ਦੱਸਣ ਵੀ ਹੁਣ ਸਰਕਾਰ ਨੇ ਪੁਲਿਸ ਤੋਂ ਕਲੀਨ ਚਿੱਟ ਦਵਾਤੀ ਹੈ ਅਦਾਲਤ ਦੇ ਵਿੱਚ। ਹੁਣ ਉਹ ਮੰਤਰੀ ਸਾਹਿਬ ਕਹਿੰਦਾ ਮੈਂ ਹੈ ਹੀ ਕਲੀਨ ਸੀ ਤੇ ਕਲੀਨ ਚਿੱਟ ਹੀ ਮਿਲਣੀ ਸੀ। ਅੱਜ ਜਦੋਂ ਮੰਤਰੀ ਸਾਹਿਬ ਨੂੰ ਪੱਤਰਕਾਰਾਂ ਨੇ ਪੁੱਛਿਆ, ਵਿਜੇ ਸਿੰਗਲਾ ਨੂੰ, ਤਾਂ ਉਹ ਕਹਿੰਦਾ ਮੈਂ ਤਾਂ ਹੈ ਹੀ ਕਲੀਨ ਸੀ ਤੇ ਕਲੀਨ ਚਿੱਟ ਹੀ ਮਿਲਣੀ ਸੀ। ਬਿਲਕੁਲ ਸਹੀ ਹੈ। ਜਾਂ ਤਾਂ ਉਦੋਂ ਗਿਣ ਮਿੱਥ ਕੇ ਸਾਰਾ ਡਰਾਮਾ ਕੀਤਾ ਗਿਆ, ਸਿਰਫ ਲੋਕਾਂ 'ਚ ਇਹ ਪ੍ਰਭਾਵ ਬਣਾਉਣ ਲਈ ਵੀ ਅਸੀਂ ਤਾਂ ਆਪਣੇ ਮੰਤਰੀਆਂ ਤੇ ਵੀ ਕਾਰਵਾਈ ਕਰ ਦਿੰਦੇ ਹਾਂ, ਤੇ ਜਾਂ ਫਿਰ ਹੁਣ ਉਹਨੂੰ ਗਿਣ ਮਿੱਥ ਕੇ ਬਚਾਇਆ ਗਿਆ। ਦੋਵਾਂ ਚੋਂ ਗੱਲ ਇੱਕ ਤਾਂ ਹੈਗੀ ਆ ਨਾ, ਕਿਹੜੀ ਆ ਇਹ ਮਾਨ ਸਾਹਿਬ ਜਾਣਦੇ ਨੇ, ਵਿਜੇ ਸਿੰਗਲਾ ਜਾਣਦੇ ਨੇ, ਪੰਜਾਬ ਪੁਲਿਸ ਜਾਣਦੀ ਹੈ, ਜਾਂ ਕਈ ਲੋਕ ਜਿਹੜਾ ਕਹਿ ਦਿੰਦੇ ਹੁੰਦੇ ਆ ਕਿ ਜਾਂ ਮੇਰਾ ਰੱਬ ਜਾਣਦਾ ਹੈ, ਕੋਈ ਤਾਂ ਜਾਣਦਾ ਹੈ ਨਾ। ਹੁਣ ਜਿਹੜਾ ਬਿਕਰਮ ਮਜੀਠੀਆ ਦੇ ਉੱਪਰ ਭ੍ਰਿਸ਼ਟਾਚਾਰ ਦੀ ਕਾਰਵਾਈ ਹੋਈ ਹੈ, ਉਸ ਮਾਮਲੇ ਦੇ ਵਿੱਚ ਪੂਰੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਹਨਾਂ ਨੇ ਗਲਤ ਪੈਸਾ ਬਣਾਇਆ। ਅਸੀਂ ਵੀ ਕਹਿੰਦੇ ਹਾਂ ਕਿ ਅਕਾਲੀ ਦਲ ਦੇ ਵੀ ਰਾਜ 'ਚ ਕੋਈ ਬਹੁਤਾ ਵਧੀਆ ਨਹੀਂ ਸਾਰਾ ਕੁਝ ਚੱਲਦਾ ਰਿਹਾ, ਬਹੁਤ ਕੁਝ ਗਲਤ ਸੀ, ਪੂਰੀ ਗੁੰਡਾਗਰਦੀ ਸੀ, ਝੂਠੇ ਕੇਸ ਸੀ, ਵਾਕਿਆ ਹੀ ਉਦੋਂ ਬਹੁਤ ਨਸ਼ਾ ਫੈਲਿਆ, ਚਿੱਟਾ ਫੈਲਿਆ। ਪਰ ਸਵਾਲ ਫਿਰ ਇੱਥੇ ਵੀ ਆ ਜਾਂਦਾ। ਪਹਿਲਾ ਸਵਾਲ, ਜੇਕਰ ਕੇਜਰੀਵਾਲ ਸਾਹਿਬ ਹੋਰਾਂ ਨੇ ਉਦੋਂ ਮਜੀਠੀਏ ਨੂੰ ਕਿਹਾ ਸੀ ਤਾਂ ਫਿਰ ਮਾਫੀ ਕਿਉਂ ਮੰਗੀ? ਜੇ ਗੱਲ ਸੱਚੀ ਬੋਲੀ ਸੀ, ਫਿਰ ਕੁਰਬਾਨੀ ਦੇਣੀ ਚਾਹੀਦੀ ਸੀ। ਜਦੋਂ ਗੱਲਾਂ ਕੁਰਬਾਨੀਆਂ ਦੀਆਂ, ਗੱਲਾਂ ਭਾਰਤ ਲਈ, ਲੋਕਾਂ ਲਈ ਬਹੁਤ ਵੱਡੀਆਂ ਕੀਤੀਆਂ ਜਾਂਦੀਆਂ ਨੇ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਮਾਫੀ ਨਹੀਂ ਸੀ ਮੰਗਣੀ ਚਾਹੀਦੀ। ਮਾਫੀ ਮੰਗ ਕੇ ਬਹੁਤ ਵੱਡਾ ਗੁਨਾਹ ਕੇਜਰੀਵਾਲ ਹੋਰਾਂ ਨੇ ਉਦੋਂ ਕੀਤਾ, ਕਿਉਂਕਿ ਅੱਜ ਫਿਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਮਜੀਠੀਏ ਨੂੰ ਉਹੀ ਕੁਛ ਜੋ ਕੁਛ ਉਦੋਂ ਕੇਜਰੀਵਾਲ ਨੇ ਕਿਹਾ ਸੀ। ਤੇ ਅੱਜ ਪੂਰੀ ਅਕਾਲੀ ਦਲ, ਕਾਂਗਰਸ ਉਹ ਕਹਿ ਰਹੇ ਨੇ ਕਿ ਇਹ ਧੱਕਾ ਹੈ, ਬਿਨਾਂ ਕਿਸੇ ਤੱਥ ਸਬੂਤ ਤੋਂ ਮਜੀਠੀਏ ਨੂੰ ਫਸਾਇਆ ਜਾ ਰਿਹਾ ਹੈ। ਭਾਵੇਂ ਕਿ ਮੈਂ ਫਿਰ ਕਹਿਣਾ, ਦੁੱਧ ਧੋਤਾ ਇੱਥੇ ਕੋਈ ਨਹੀਂਗਾ। ਸਾਰਿਆਂ ਨੇ ਦਾਅ ਲਾਉਣ ਦੀ ਕੋਸ਼ਿਸ਼ ਕੀਤੀ, ਸਾਰੇ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਲੋਕ ਬਹੁਤ